ਅੱਜ ਦੀ ਗੱਲ ਦਾ ਸਿਰਲੇਖ ਹੈ, ਡਾਲਰਾਂ ਦੇ ਛਿੱਟੇ ਆ, ਸੱਠਾਂ ਦਾ ਹੋ ਗਿਆ। ਪਿੱਛੇ ਜਿਹੇ ਮਰਦਮਸ਼ੁਮਾਰੀ ਕਰਨ ਵਾਲੇ ਪਿੰਡ-ਪਿੰਡ ਫਿਰਦੇ ਸੀ ਤੇ ਸਾਡਾ ਇੱਕ ਸਰਕਾਰੀ ਹਸਪਤਾਲ ਦਾ ਦੋਸਤ ਵੀ ਮਰਦਮਸ਼ੁਮਾਰੀ ਕਰਦਾ ਕਰਦਾ ਸਾਡੇ ਕੋਲ ਆ ਗਿਆ। ਉਹ ਦੱਸੇ ਬਈ ਪੰਜਾਹ ਕੁ ਦੇ ਕਰੀਬ ਖਾਨੇ ਹੁੰਦੇ ਆ ਸਾਡੇ ਕਾਗਜ਼ਾਂ 'ਚ, ਜੋ ਘਰ ਘਰ ਜਾ ਕੇ ਪੂਰੀ ਪੁੱਛ ਪੜਤਾਲ ਕਰਕੇ ਭਰਨੇ ਪੈਂਦੇ ਆ। ਸ਼ਹਿਰਾਂ 'ਚ ਮਰਦਮਸ਼ੁਮਾਰੀ ਕਰਨ ਵਾਲੇ ਦੀ ਓਨੀ ਕਦਰ ਨਹੀਂ ਹੁੰਦੀ ਜਿੰਨੀ ਪਿੰਡਾਂ 'ਚ ਹੁੰਦੀ ਹੈ, ਜਿੰਨਾ ਪਿੰਡਾਂ 'ਚ ਆਦਰ ਭਾਵ ਹੁੰਦਾ ਹੈ। ਚਾਹ ਪਾਣੀ ਵਾਧੂ ਹੁੰਦੀ ਹੈ ਇੱਥੇ। ਕਈ ਤਾਂ ਜਾਣ ਕੇ ਦਿਨ ਦੇ ਛਪਾਜੇ ਨਾਲ ਮਰਦਮਸ਼ੁਮਾਰੀ ਕਰਨ ਜਾਂਦੇ ਹੈ। ਉਸ ਵੇਲੇ ਕੋਈ ਨਾ ਕੋਈ ਡੱਟ ਪੱਟੀ ਬੈਠਾ ਹੀ ਹੁੰਦਾ ਹੈ, ਹੋਰ ਨਾ ਸਹੀ ਉਹਨਾਂ ਦਾ ਮੋਟੇ ਸੰਤਰੇ ਜਾਂ ਰਸ ਭਰੀ ਨਾਲ ਜੀ ਆਇਆਂ ਹੋ ਜਾਂਦਾ ਹੈ। ਉਹ ਦੱਸੇ ਵੀ ਕਈ ਤਾਂ ਸਮਝਦਾਰ ਘਰ ਹੁੰਦੇ ਆ ਜਿੱਥੇ ਕੁਝ ਪੜ੍ਹੇ ਲਿਖੇ ਬੰਦੇ ਹੁੰਦੇ ਆ, ਉੱਥੇ ਤਾਂ ਸਾਨੂੰ ਵੀਹ ਕੁ ਮਿੰਟ ਹੀ ਲੱਗਦੇ ਆ, ਪਰ ਕਈ ਘਰ ਤਾਂ ਬਹੁਤ ਹੀ ਕੱਬੇ ਹੁੰਦੇ ਆ ਤੇ ਮਗਜ਼ ਹੀ ਚੱਟ ਜਾਂਦੇ ਆ। ਬਾਹਲੇ ਤਾਂ ਜਦ ਕਿਸੇ ਦੇ ਘਰ ਵੜੀਦਾ ਤਾਂ ਸਾਡੇ ਹੱਥ 'ਚ ਫੜੇ ਕਾਗਜ਼ ਪੱਤਰ ਜਿਹੇ ਨੂੰ ਵੇਖ ਕੇ ਹੀ ਡਰ ਜਾਂਦੇ ਆ। ਉਹ ਸੋਚਦੇ ਆ ਪਤਾ ਨਹੀਂ ਕੌਣ ਆ ਗਏ। ਔਰਤਾਂ ਤਾਂ ਦੂਰੋਂ ਹੀ ਆਖ ਦਿੰਦੀਆਂ, ਭਾਈ ਘਰੇ ਕੋਈ ਬੰਦਾ ਹੈ ਨਹੀਂ, ਖੇਤ ਗਏ ਐ, ਜਦ ਆ ਗਏ ਉਦੋਂ ਲਿਖਤ ਪੜਤ ਕਰ ਲੈਣੀ। ਇੱਕ ਘਰ ਦਾ ਅਸੀਂ ਬੂਹਾ ਖੜਕਾਇਆ ਤੇ ਉਹਨਾਂ ਦੀ ਬੁੜੀ ਨੇ ਸਾਨੂੰ ਬਿਜਲੀ ਦੀਆਂ ਕੁੰਡੀਆਂ ਫੜਨ ਵਾਲੀ ਸਮਝ ਲਿਆ ਤੇ ਅਸੀਂ ਝੀਤਾਂ ਵਿੱਚ ਦੀ ਨੀਵੇਂ ਹੋ ਕੇ ਵੇਖਿਆ, ਉਹ ਨੰਗੇ ਪੈਰੀਂ ਭੱਜੀ ਗਈ ਤੇ ਫਟਾਫਟ ਕੁੰਡੀ ਲਾਹ ਕੇ ਤਾਰ ਲਵੇਟ ਕੇ ਅੰਦਰ ਲੈ ਗਈ ਤੇ ਕਿੰਨਾ ਹੀ ਚਿਰ ਉਹਨੇ ਬੂਹਾ ਹੀ ਨਹੀਂ ਖੋਲ੍ਹਿਆ। ਇਸੇ ਤਰ੍ਹਾਂ ਅਸੀਂ ਇੱਕ ਹੋਰ ਦੇ ਘਰ ਗਏ ਤੇ ਇੱਕ ਔਰਤ ਨੂੰ ਬੁਲਾ ਕੇ ਕਿਹਾ, ਬੀਬੀ ਜੀ ਅਸੀਂ ਮਰਦਮਸ਼ੁਮਾਰੀ ਕਰਨ ਆਏ ਹਾਂ ਤੇ ਅਸੀਂ ਕੁਝ ਨਾ ਗੱਲਾਂ ਨੋਟ ਕਰਨੀਆਂ ਤੇ ਸਾਨੂੰ ਤੁਸੀਂ ਲੋੜੀਂਦੀ ਜਾਣਕਾਰੀ ਦੇ ਦਿਓ। ਪਤਾ ਨਹੀਂ ਉਸ ਬੀਬੀ ਨੇ ਕੀ ਖਾਧਾ ਸੀਗਾ, ਇੱਕ ਤਾਂ ਗਰਮੀ ਸੀ ਤੇ ਦੂਜਾ ਕੰਮ ਦੀ ਸਤਾਈ ਹੋਣੀ ਆ। ਉਹ ਬਹੁਤ ਹੀ ਔਖਿਆਈ ਜਿਹੀ ਮੰਨ ਕੇ ਕਹਿਣ ਲੱਗੀ, ਇਹਨਾਂ ਨੂੰ ਜਾਣਕਾਰੀਆਂ ਦੀ ਬਣੀ ਆ, ਘਰ ਦਾ ਕੰਮ ਸੂਤ ਨਹੀਂ ਆਉਂਦਾ, ਤੀਜੇ ਦਿਨ ਕੋਈ ਨਾ ਕੋਈ ਰਜਿਸਟਰ ਜਿਹਾ ਚੁੱਕ ਕੇ ਆ ਜਾਂਦਾ। ਮੇਰਾ ਸਾਰਾ ਚੁੱਲ੍ਹੇ ਚੌਂਕੇ ਦਾ ਕਰਨ ਵਾਲਾ ਪਿਆ ਹੈ ਨਹੀਂ ਤੁਹਾਡੇ ਖਾਨੇ ਭਰਾਉਣ ਲਈ ਮੇਰੇ ਕੋਲ ਟਾਈਮ। ਤਾਂ ਅਸੀਂ ਨਾ ਛਿੱਥੇ ਜਿਹੇ ਹੋ ਕੇ ਪਿੱਛੇ ਮੁੜਨ ਲੱਗੇ ਹੀ ਸਾਂ ਕਿ ਇੱਕ ਖੂੰਜੇ 'ਚ ਮੰਜੀ ਤੇ ਬੈਠਾ ਖਿੰਡੀ ਜਿਹੀ ਦਾੜ੍ਹੀ ਵਾਲਾ ਸਾਫੇ ਨਾਲ ਐਨਕਾਂ ਦੇ ਸੀਸੇ ਸਾਫ਼ ਕਰੀ ਜਾਂਦਾ ਬਾਬਾ ਬੋਲ ਪਿਆ ਤੇ ਬਾਬਾ ਆਂਹਦਾ, ਓਏ ਅਫਸਰੋ ਤੁਸੀਂ ਕਿੱਧਰ ਭੂੰਡਾਂ ਦੀ ਖੱਖਰ ਵੱਲ ਜਾ ਵੜੇ ਸੀਗੇ, ਆ ਜਾਓ ਮੇਰੇ ਕੋਲ ਆ ਜਾਓ, ਜੋ ਪੁੱਛਣਾ ਮੈਥੋਂ ਪੁੱਛ ਲਓ। ਅਸੀਂ ਕਾਗਜ਼ ਖੋਲ੍ਹ ਕੇ ਵਾਰੀ-ਵਾਰੀ ਖਾਨਿਆਂ ਮੁਤਾਬਕ ਬਾਬੇ ਨੂੰ ਪੁੱਛਣ ਲੱਗ ਪਏ। ਉਹਨੂੰ ਪੁੱਛਿਆ ਬਈ ਬਾਬਾ ਜੀ ਤੁਹਾਡੇ ਘਰ 'ਚ ਕੀ ਕੀ ਸਮਾਨ ਹੈ, ਕਿਹੜੇ ਕਿਹੜੇ ਜੀਅ ਹੈ, ਉਮਰਾਂ ਕੀ ਹੈ, ਕਿਹਦਾ ਜਨਮ ਕਦੋਂ ਤੇ ਕਿੱਥੇ ਹੋਇਆ, ਇਹ ਨਾਨਕੇ ਕਿੱਥੇ ਹੈ, ਦਾਦਕੇ ਕਿੱਥੇ ਹੈ, ਇਹ ਸਾਨੂੰ ਸਾਰਾ ਵੇਰਵਾ ਦੱਸ ਦਿਓ।
ਤਾਂ ਸੁਣ ਕੇ ਬਾਬਾ ਬੋਲਿਆ, ਇਹ ਸਾਰਾ ਕੁਝ ਤਾਂ ਚਲੋ ਮੈਂ ਤੁਹਾਨੂੰ ਦੱਸ ਹੀ ਦੇਵਾਂਗਾ, ਇਹ ਤਾਂ ਆਮ ਜਿਹੀਆਂ ਗੱਲਾਂ ਹੈਗੀਆਂ, ਪਰ ਐਂ ਦੱਸੋ ਵੀ ਤੁਹਾਡੇ ਫਾਰਮ ਵਿੱਚ ਆਹ ਖਾਨਾ ਹੈਗਾ ਬਈ ਘਰ ਦੇ ਕਿੰਨੇ ਜੀ ਸੋਫੀ ਐ ਤੇ ਕਿੰਨੇ ਆਥਣ ਨੂੰ ਦਾਰੂ ਦੀਆਂ ਬੋਤਲਾਂ ਸੜਾਕ ਜਾਂਦੇ ਐ, ਤੇ ਕਿੰਨੇ ਪੀਣ ਪਿੱਛੋਂ ਰੱਜ ਕੇ ਖਾਂਦੇ ਹੀ ਨਹੀਂ, ਤੇ ਕਿੰਨੇ ਦਾਰੂ ਦੇ ਰੱਜੇ ਰੋਟੀਆਂ ਬਗੈਰ ਹੀ ਸੁੱਕੇ ਹੀ ਸੌਂ ਜਾਂਦੇ ਐ, ਤੇ ਫਿਰ ਉੱਤੇ ਹੀ ਪਿਸ਼ਾਬ ਪਾਣੀ ਉਲਟੀਆਂ ਕਰਕੇ ਜੁੱਲੀਆਂ ਲਵੇਟ ਦਿੰਦੇ ਆ। ਇਹ ਖਾਨਾ ਹੈਗਾ ਤੁਹਾਡੇ? ਤੇ ਆਹ ਖਾਨਾ ਵੀ ਮੈਨੂੰ ਲੱਗਦਾ ਵੀ ਤੁਹਾਡੇ ਨਹੀਂ ਹੋਣਾ ਵੀ ਕਿੰਨਿਆਂ ਦੀਆਂ ਸਵੇਰ ਵੇਲੇ ਪੋਸਤ ਦਾ ਚਮਚਾ ਲਾਏ ਬਗੈਰ ਅੱਖਾਂ ਹੀ ਨਹੀਂ ਪੱਟੀਆਂ ਜਾਂਦੀਆਂ, ਜਾਣੋ ਜੰਗਲ ਪਾਣੀ ਜਾਣ ਜੋਗੇ ਹੀ ਨਹੀਂ ਹੁੰਦੇ ਉਹ। ਤੇ ਦੱਸੋ ਇਹ ਵੀ ਖਾਨਾ ਹੈ ਵੀ ਕਿੰਨੇ ਉਹ ਆ ਜਿੰਨਾ ਦਾਰੂ ਦੇ ਰੱਜਿਆਂ ਨੂੰ ਚੁੱਕ ਕੇ ਘਰੇ ਲਿਜਾਣਾ ਪੈਂਦਾ। ਤੇ ਤੁਸੀਂ ਨਾ ਹੀ ਆਹ ਗੱਲ ਪੁੱਛੀ ਹੈ ਵੀ ਘਰ ਦੇ ਕਿੰਨੇ ਜੀਆਂ ਦੇ ਗੋਡੇ ਦੁਖਦੇ ਐ ਤੇ ਕਿੰਨੇ ਸ਼ੂਗਰਾਂ ਤੇ ਬਲੱਡ ਪ੍ਰੈਸ਼ਰਾਂ ਨਾਲ ਭੰਨੇ ਪਏ ਐ। ਨਾਨਕੇ ਕਿੱਥੇ, ਦਾਦਕੇ ਕਿੱਥੇ, ਕੰਮ ਦੇ ਤਾਂ ਖਾਨੇ ਹੈ ਨਹੀਂ ਤੁਹਾਡੇ ਕੋਲੇ। ਬਈ ਅਫਸਰੋ ਗੱਲ ਸੁਣੋ, ਪਿੰਡ ਦੇ ਕਿਸੇ ਘਰ ਨੂੰ ਫਰੋਲ ਕੇ ਵੇਖ ਲਵੋ, ਖੂੰਜਿਆਂ ਖਾਨਿਆਂ 'ਚੋਂ ਸੰਤਰੇ ਮਾਲਟੇ ਦੀਆਂ ਦਾਰੂ ਵਾਲੀਆਂ ਰੱਖਿਆ ਦੇਸੀ ਘਿਓ ਕਿੱਲੋ ਵੀ ਨਹੀਂ ਥਿਆਉਣਾ। ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਨੱਬੇ ਨੱਬੇ ਸੌ ਸੌ ਸਾਲ ਉਮਰਾਂ ਭੋਗ ਕੇ ਪੂਰੇ ਹੁੰਦੇ ਸੀਗੇ। ਹੁਣ ਤਾਂ ਬਾਈ ਬਾਟਾ ਪੈਂਟਾਂ ਦੀ ਪੜਾਕੇ ਪਈ ਜਾਂਦੇ ਆ। ਪਤਾ ਉਦੋਂ ਲੱਗਦਾ ਜਦੋਂ ਆਂਹਦੇ ਆ ਵੀ ਚੰਗਾ ਭਲਾ ਰੋਟੀ ਖਾ ਕੇ ਪਿਆ ਸੀ, ਸਵੇਰ ਨੂੰ ਪਾਸਾ ਹੀ ਨਹੀਂ ਲਿਆ। ਗੱਲਾਂ ਗਈਆਂ ਦਵਾਈਆਂ ਦੱਪਿਆਂ ਨਾਲ ਹੀ ਆਪਣੇ ਆਪ ਨੂੰ ਧੂਈ ਫਿਰਦੇ ਆ। ਸਰਕਾਰ ਨੂੰ ਕਹਿ ਕੇ ਆਹ ਖਾਨਾ ਤੁਹਾਨੂੰ ਜ਼ਰੂਰ ਪਾਉਣਾ ਚਾਹੀਦਾ ਵੀ ਉਹਨਾਂ ਸ਼ਰਧਾਵਾਨ ਬੁੜੀਆਂ ਦਾ ਜ਼ਰੂਰ ਪਵਾ ਲੈਣਾ ਚਾਹੀਦਾ ਖਾਨਾ, ਜੋ ਨਾ ਆਪਣੇ ਪਤੀ ਦੇਵਾਂ ਨੂੰ ਡਰਾ ਡਰੂ ਕੇ ਕਰਨੀ ਵਾਲੇ ਸਾਧਾਂ ਸੰਤਾਂ ਦੇ ਡੇਰਿਆਂ 'ਚ ਲੈ ਜਾਂਦੀਆਂ ਹਫ਼ਤੇ ਦੇ ਹਫ਼ਤੇ ਬੁੱਧ ਸ਼ਨੀਚਰਾਂ ਨੂੰ। ਨੱਬੇ ਰੁਪਈਏ ਕਿੱਲੋ ਦਾਲ ਹੋ ਗਈ ਆ ਬਈ ਜਵਾਨੋ, ਘਰੇ ਚਟਣੀ ਨਸੀਬ ਨਹੀਂ ਹੁੰਦੀ। ਤੇ ਇਹ ਜਿਹੜੀਆਂ ਬੁੜੀਆਂ ਜਿਹੜੀਆਂ ਸਾਧਾਂ ਕੋਲੇ ਲਿਜਾਂਦੀਆਂ, ਖਾਣ ਨੂੰ ਰੋਟੀਆਂ ਸੁੱਕੀਆਂ ਮਿਲਦੀਆਂ ਘਰੇ ਤਾਂ, ਤੇ ਜਦੋਂ ਕਿ ਹਰ ਹਫ਼ਤੇ ਮੂੰਗੀ ਮਸਰੀ ਤੇ ਚਿਤਰੀ ਵਾਲੇ ਕੇਲੇ ਤੇ ਅੰਗੂਰਾਂ ਦੇ ਝੋਲੇ ਭਰ ਭਰ ਕੇ ਸਾਧਾਂ ਦੇ ਚਰਨਾਂ ਕਮਲਾਂ 'ਚ ਇਹ ਸੋਚ ਕੇ ਮਲਕੜੇ ਜੇ ਰੱਖੀ ਜਾਂਦੀਆਂ, ਕਦੇ ਤਾਂ ਬਾਬਿਆਂ ਦੀ ਨਜ਼ਰ ਸਵੱਲੀ ਹੋਊ। ਤੇ ਬੰਦੇ ਗੁੰਗੇ ਜੇ ਹੋਏ ਪਏ ਤੇ ਮਗਰ ਲੱਗੀ ਜਾਂਦੇ ਆ, ਟਰੈਕਟਰਾਂ ਤੇ ਬਿਠਾ ਕੇ ਨਾਲ ਲੈ ਜਾਂਦੇ ਆ। ਅਸੀਂ ਤਾਂ ਇਹ ਸਮਾਨ ਤਦ ਆਪਣਾ ਜਾਣੀਏ ਜੇ ਕਮਾਈ ਕਰਕੇ ਨਗਦ ਲਿਆ ਹੋਵੇ। ਸਾਰਾ ਕੁਝ ਤਾਂ ਸਰਕਾਰ ਦਾ, ਬੂਹੇ ਤੋਂ ਬਾਰੀ ਤੱਕ, ਸੂਈ ਤੋਂ ਸਲਾਈ ਤੱਕ ਸਾਰਾ ਕੁਝ ਤਾਂ ਕਰਜ਼ੇ ਤੇ ਲੈ ਕੇ ਇਕੱਠਾ ਕੀਤਾ। ਅੱਜ ਕੱਲ੍ਹ ਸਾਡੇ ਘਰੀਂ ਫੁੱਫੜਾਂ ਮਾਸੜਾਂ ਜਾਣੀ ਰਿਸ਼ਤੇਦਾਰਾਂ ਦਾ ਉਤਨਾ ਆਉਣਾ ਜਾਣਾ ਨਹੀਂ ਹੁੰਦਾ ਜਿੰਨਾ ਉਗਰਾਹੀ ਵਾਲੇ ਸਾਡੇ ਗੇੜੇ ਮਾਰਦੇ ਆ। ਬੈਂਕ ਵਾਲੇ ਆ ਗਏ, ਆੜ੍ਹਤੀਏ ਆ ਗਏ, ਕਰਿਆਨੇ ਵਾਲੇ ਆ ਗਏ ਤੇ ਆ ਕੇ ਚਾਹਾਂ ਪੀ ਜਾਂਦੇ ਆ। ਸੱਚ ਜਾਣੋ ਬਾਹਲਿਆਂ ਕੋਲ ਤਾਂ ਨਾ ਹੁਣ ਸਿਆੜ ਵੀ ਖਾਲੀ ਹੈ ਨੀਗਾ, ਸਾਰੀ ਪੈਲੀ ਬੈਂਕਾਂ ਦੇ ਨਾਂ ਬੋਲੀ ਜਾਂਦੀ ਹੈ। ਸਾਡੀਆਂ ਔਲਾਦਾਂ ਨੇ ਹੱਥੀਂ ਕੰਮ ਕਰਨਾ ਹੀ ਛੱਡਤਾ, ਜੇ ਉਹਨਾਂ ਨੂੰ ਟੋਕੀਦਾ ਤਾਂ ਅੱਗੋਂ ਹਿੰਜਰਦੇ ਐ। ਹੋਰ ਸੁਣੋ, ਜੋ ਦੋ ਦੋ ਜਵਾਕ ਆ ਨਾ, ਉਹਨਾਂ ਚੋਂ ਕੋਈ ਵੀ ਮਾਂ ਪਿਓ ਦੇ ਕਹਿਣੇ ਵਿੱਚ ਨਹੀਂ ਰਿਹਾ। ਧੀ ਐ, ਇਹ ਅੱਡ ਮੂੰਹ ਵਿੰਗਾ ਕਰੀ ਬੈਠੀ ਐ। ਇਹ ਇਉਂ ਕਹੀ ਜਾਂਦੀ ਐ, ਬਾਪੂਆ ਤੂੰ ਮੇਰੇ ਵਾਸਤੇ ਮੈਲਬੌਰਨ ਦਾ ਸਾਕ ਕਿਉਂ ਨਹੀਂ ਭਾਲਦਾ? ਮੈਨੂੰ ਤਾਂ ਬੇਬੇ ਮਾਸੀ ਵਾਂਗੂ ਚੁੱਲ੍ਹਿਆਂ 'ਚ ਹੀ ਝੋਕਣਾ ਚਾਹੁੰਦਾ ਤੂੰ। ਮੈਥੋਂ ਨਹੀਂ ਇੱਥੋਂ ਦੇ ਲੰਗਰ ਪਕਾਏ ਜਾਂਦੇ, ਤਵਿਆਂ ਤੇ ਨਹੁੰ ਸੜਾਏ ਜਾਂਦੇ। ਓਏ ਜਵਾਨੋ, ਮੈਂ ਤੁਹਾਨੂੰ ਕੀ ਦੱਸਾਂ, ਉਹ ਕੁੜੀ ਵੀ ਪੈਲੀ ਵਿਕਾਉਣ ਤੇ ਤੁਲੀ ਪਈ ਐ। ਉਧਰ ਮੁੰਡਾ ਜੈਲ ਜਿਹੀ ਲਾ ਕੇ ਵਾਲ ਕਨੇਰਨੇ ਵਰਗੇ ਖੜ੍ਹੇ ਕਰੀ ਫਿਰਦਾ। ਉਹ ਅੱਡ ਪਾਸਪੋਰਟ ਜਿਹਾ ਬਣਾ ਕੇ ਕਦੋਂ ਜਹਾਜ਼ ਚੜ੍ਹ ਜਾਂ, ਬਾਹਰ ਜਾਣ ਲਈ ਲੂਹਰੀਆਂ ਲਈ ਜਾਂਦਾ। ਆ ਤੁਹਾਡੇ ਜਿਹੜੇ ਆ ਬਾਹਰੋਂ ਆਉਂਦੇ ਆ, ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਰੱਸੇ ਤੁੜਾ ਰਿਹਾ, ਜਿਵੇਂ ਸ਼ਿਕਾਰੀ ਕੁੱਤਾ ਡੋਰ ਛੁਡਾ ਕੇ ਸਹਿ ਮਗਰ ਭੱਜਣ ਲਈ ਖਵੀਆਂ ਖਾ ਰਿਹਾ ਹੁੰਦਾ। ਅੱਜ ਕੱਲ੍ਹ ਤਾਂ ਬਈ ਇੱਥੇ ਦਸ ਕੁ ਪਾਸ ਮਸਾਂ ਕਰਦੇ ਆ ਤੇ ਹਰ ਇੱਕ ਇਹੀ ਸੋਚੀ ਜਾਂਦਾ ਵੀ ਕਦੋਂ ਉੱਡ ਕੇ ਲਾਸ ਐਂਜਲਸ ਜਾ ਵੱਜਾਂ ਤੇ ਫਿਰ ਜਦ ਡੂਢ ਕੁ ਸਾਲ ਨੂੰ ਇੰਡੀਆ ਆਵਾਂ। ਵੇਖੋ ਸੁਪਨਾ ਵੇਖੋ ਇਹਨਾਂ ਦਾ ਵੀ ਫਿਰ ਮੈਂ ਜਦੋਂ ਨਾ ਡੂਢ ਕੁ ਸਾਲ ਨੂੰ ਵਾਪਸ ਇੰਡੀਆ ਆਵਾਂ ਇੱਥੋਂ ਤੁਹਾਡੇ ਸਿਡਨੀਆਂ ਮੈਲਬੌਰਨਾਂ ਤੋਂ, ਤਾਂ ਮੇਰੇ ਕੋਲ ਚੌੜੇ ਟਾਇਰਾਂ ਵਾਲੀ ਡੱਫਲ ਜਿਹੀ ਜੀਪ ਹੋਵੇ, ਭਜਾ ਕੇ ਜਦ ਚੀਲੇ ਵਜਦੀ ਕੱਢਾਂ ਤਾਂ ਸ਼ਰੀਕਾਂ ਦੇ ਲੀੜੇ ਲਬੇੜ ਕੇ ਆਖਾਂ, ਡਾਲਰ ਦੇ ਛਿੱਟੇ ਐ, ਸੱਠਾਂ ਦਾ ਹੋ ਗਿਆ ਡਾਲਰ ਸਾਡਾ। ਅਫਸਰੋ, ਤੁਹਾਡੀ ਕਾਹਦੀ ਮਰਦਮਸ਼ੁਮਾਰੀ ਐ? ਆਹ ਚੱਜ ਦੇ ਖਾਨੇ ਤਾਂ ਹੈ ਹੀ ਨਹੀਂ ਤੁਹਾਡੇ ਕਾਗਜ਼ਾਂ ਦੇ ਵਿੱਚ। ਇਹ ਸੀ ਬਈ ਦੋਸਤੋ ਆਸਟ੍ਰੇਲੀਅਨ ਡਾਲਰਾਂ ਦੇ ਛਿੱਟੇ ਅੱਜ ਦੀ ਗੱਲ।